ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਅਹ, ਰਘਵੀਰ ਸਿੰਘ ਇੰਗਲੈਂਡ ਤੋਂ ਬੋਲ ਰਿਹਾ ਜੀ। ਬਲਵੰਤ ਸਿੰਘ ਗੋਪਾਲਾ ਜੀ ਨਾਲ ਗੱਲ ਕਰ ਰਿਹਾ?
ਬਿਲਕੁਲ ਜੀ, ਭਾਈ ਬਲਵੰਤ ਸਿੰਘ ਗੋਪਾਲਾ ਹੀ ਬੋਲ ਰਿਹਾ ਜੀ।
ਜੀ, ਸੋਸ਼ਲ ਮੀਡੀਆ ਤੇ ਖਬਰ ਵਾਇਰਲ ਹੋ ਰਹੀ ਹੈ ਕਿ ਸੁਖਬੀਰ ਬਾਦਲ ਦੇ ਅੱਜ ਕੈਰੋਂ ਪਿੰਡ ਦੇ ਵਿੱਚ ਅਹ, ਕਿਸੇ ਨੌਜਵਾਨ ਨੇ ਮਤਲਬ ਜੁੱਤੀ ਮਾਰੀ ਆ ਤੇ ਨਾਲ ਸ਼ਾਇਦ ਉਹਦੇ ਅਹ, ਜਿਹੜਾ ਅਹ, ਉਹਦਾ ਸਾ- ਅਹ, ਭਣੋਈਆ ਸ਼ਾਇਦ ਉਹਦੇ ਵੀ ਲੱਗੀ ਆ।
ਭਣਵਈਆ ਉਹਦਾ ਆਦੇਸ਼ ਪ੍ਰਤਾਪ, ਹਾਂਜੀ ਹਾਂਜੀ। ਕੈਰੋਂ।
ਆਦੇਸ਼ ਪ੍ਰਤਾਪ, ਇਹ ਕੀ ਆ ਪੂਰਾ ਹੈਪਨ ਕੀ ਹੋਇਆ, ਗੱਲ ਕੀ ਹੈ, ਦੱਸੋ ਖੁੱਲ੍ਹ ਕੇ।
ਵੇਖੋ ਜੀ, ਜਦੋਂ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਸੀ, ਇਹ ਨੌਜਵਾਨ ਸਾਡੇ ਨਾਲ ਰਹਿੰਦਾ, ਮੇਰੇ ਨਾਲ ਰਹਿੰਦਾ ਜੀ।
ਜੀ।
ਚੜ੍ਹਦੀ ਕਲਾ ਵਾਲਾ ਸਿੰਘ ਆ ਸਾਡਾ ਇਹ।
ਹਾਂ।
ਹੁਣ ਵੀ ਮੇਰੇ ਕੋਲ ਆ, ਮੇਰੇ ਪਿੰਡ ਆ। ਇਸ ਤਰ੍ਹਾਂ ਹੈ ਕਿ ਇਹਨੇ ਆਪਦੇ ਜਜ਼ਬਾਤਾਂ ਦੀ, ਇਹਨੇ ਬੜੀ ਤਰ੍ਹਾਂ ਇਸ ਤਰ੍ਹਾਂ ਦੀ ਸੋਚ ਰੱਖਦਾ ਸੀ, ਚੜ੍ਹਦੀ ਕਲਾ ਵਾਲਾ, ਤੇ ਜਦੋਂ ਇਹਨੂੰ ਪਤਾ ਲੱਗਾ ਕਿ ਮੇਰੇ ਪਿੰਡ ਆਏ ਨੇ, ਉਹ ਇੱਥੇ ਕਾਫਲਾ ਲੈ ਕੇ ਆਪਦਾ,
ਅੱਛਾ।
ਤੇ ਚੜ੍ਹਦੀ ਕਲਾ ਨਾਲ ਗੁਰਦੁਆਰਾ ਸਾਹਿਬ ਨੂੰ ਅਰਦਾਸ ਕਰਕੇ ਤੁਰਿਆ ਘਰੋਂ ਤੇ ਜਾ ਕੇ ਉੱਥੇ ਖੜ ਗਿਆ।
ਠੀਕ ਹੈ।
ਜਦੋਂ ਆਏ ਆ, ਉਹ ਆਣ ਕੇ ਜਿਪਸੀ ਦੇ ਵਿੱਚ ਖੜੇ ਸੀ ਦੋਵੇਂ ਹੀ।
ਹਾਂਜੀ। ਠੀਕ ਹੈ।
ਇਹਨੇ ਜਾ ਕੇ ਪਹਿਲੀ ਜੁੱਤੀ ਲਾਹੀ ਆ ਤੇ ਮਾਰੀ ਆ, ਸੁਖਬੀਰ ਬਾਦਲ ਦੀ ਧੌਣ 'ਚ ਵੱਜੀ ਪਹਿਲੀ ਜਾਂਦਿਆਂ ਹੀ, ਤੇ ਦੂਜੀ ਮਾਰੀ ਆ ਤੇ ਉਹ ਵੱਜੀ ਆ ਇਹਦੇ ਸਾਲੇ ਦੇ, ਭਣਵਈਏ ਦੇ, ਇਹਦੇ ਦੇ ਆਦੇਸ਼ ਪ੍ਰਤਾਪ ਕੈਰੋਂ ਦੇ।
ਅੱਛਾ ਜੀ। ਠੀਕ ਹੈ।
ਦੋਵੇਂ ਸਾਲੇ ਭਣਵਈਏ ਨੂੰ ਜਦੋਂ ਜੁੱਤੀਆਂ ਵੱਜ ਗਈਆਂ, ਉੱਥੇ ਪੂਰੀ ਹੋ ਗਈ ਲਾਲਾ ਲਾਲਾ।
ਹਾਂ।
ਤੇ ਲੋਕਾਂ ਰੌਲਾ ਪਾਤਾ। ਉਹ ਜਵਾਨ ਨੇ ਫਿਰ ਉਹਨੇ ਆਪਦੀ ਹਿੰਮਤ ਵਿਖਾਈ, ਉਹ ਲੱਗੇ ਫੜਨ ਫੜਨੋਂ ਭੱਜਿਆ ਅੱਗੋਂ, ਚਲੋ ਜਿੰਨੇ ਜੋਗਾ ਸੀ, ਹੁੰਦਾ ਹੀ ਆ ਨੌਜਵਾਨਾਂ ਦੇ ਵਿੱਚ।
ਠੀਕ। ਹਾਂਜੀ।
ਉਹਨਾਂ ਦੇ ਬੰਦੇ ਥੋੜੇ ਜ਼ਿਆਦੇ ਸੀ।
ਠੀਕ ਹੈ।
ਉਹਨੇ ਕਿਹਾ, ਗੱਲ ਨਾ ਮੇਰੇ ਪਿਓ ਜੇ ਮੈਂ ਅੱਗੋਂ ਠੋਕੂੰ ਜਿਹੜਾ ਗਾਂਹ ਆਇਆ।
ਹਾਂ, ਠੀਕ ਹੈ।
ਸਿੰਘ ਨੇ ਪੂਰੀ ਗੈਰਤ ਅਣਖ ਵਿਖਾਈ ਉੱਥੇ। ਮੁੜ ਕੇ ਇਹਦੇ ਇਹਨਾਂ ਦੇ ਪਿੰਡੋਂ ਉਸੇ ਵੇਲੇ ਫੋਨ ਆ ਗਏ ਮੈਨੂੰ, ਮੇਰਾ ਨਾਲ ਹੀ ਪਿੰਡ ਆ ਦੋ ਕਿਲੋਮੀਟਰ ਤੇ ਗੋਪਾਲਾ, ਅਸੀਂ ਉਸੇ ਵੇਲੇ ਚਲੇ ਗਏ ਆ ਜੀ।
ਹਾਂ। ਠੀਕ ਹੈ।
ਇਹਨੂੰ ਜਾਂਦਿਆਂ ਨੂੰ ਪੁਲਿਸ ਲੈ ਗਈ ਸੀ।
ਠੀਕ ਹੈ।
ਤੇ ਮੇਰੇ ਨਾਲ ਚਲੇ ਗਏ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਰਦਾਰ ਹਰਪਾਲ ਸਿੰਘ ਦਲੇਰ, ਜਿਹੜੇ ਜਨਰਲ ਸਕੱਤਰ ਪੰਜਾਬ ਦੇ, ਉਹ ਵੀ ਚਲੇ ਗਏ। ਮੈਂ ਵੀ, ਅਸੀਂ ਸਾਰੇ ਮਗਰ ਚਲੇ ਗਏ ਆ, ਥਾਣੇ ਚਲੇ ਗਏ ਇਹਦੇ ਕੋਲੇ।
ਠੀਕ ਹੈ।
ਇਹਨੂੰ ਉੱਥੇ ਪੁਲਿਸ ਨੇ ਪੁੱਛਿਆ ਵੀ ਤੂੰ ਅਹ, ਕਾਂਗਰਸ ਦਾ ਤੈਨੂੰ ਭੇਜਿਆ ਹੈ ਜਾਂ ਤੈਨੂੰ ਆਪ ਵਾਲਿਆਂ ਨੇ ਭੇਜਿਆ ਹੈ ਜਾਂ ਤੈਨੂੰ ਜਿਹੜੀ ਹੈਗੀ ਆ ਕਿ ਅਹ, ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਉਹਨਾਂ ਦੀ ਜਥੇਬੰਦੀ ਆ,
ਹਾਂ।
ਉਹਨਾਂ ਨੇ ਕਿਸੇ ਨੇ ਭੇਜਿਆ ਜਾਂ ਤੈਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੀ ਪਾਰਟੀ ਨੇ ਭੇਜਿਆ, ਤੈਨੂੰ ਕਿਹਨੇ ਭੇਜਿਆ? ਉਹ ਵਾਰੀ-ਵਾਰੀ ਉਹਨਾਂ ਜਥੇਬੰਦੀਆਂ ਦਾ ਨਾਂ ਲਿਆ।
ਠੀਕ ਹੈ।
ਉਹਨੇ ਕਿਹਾ ਜੀ ਮੈਨੂੰ ਕਿਸੇ ਨੇ ਭੇਜਿਆ, ਮੈਨੂੰ ਮੇਰੇ ਜਜ਼ਬਾਤ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਇਹਨਾਂ ਨੇ ਬੇਅਦਬੀਆਂ ਕੀਤੀਆਂ, ਮੇਰੇ ਮਨ 'ਚ ਰੋਸ ਸੀ, ਗੁੱਸਾ ਸੀ ਤੇ ਮੈਂ ਆਪਣੇ ਜਜ਼ਬਾਤਾਂ ਤੇ ਕਾਬੂ ਨਹੀਂ ਰੱਖਿਆ ਤੇ ਜੋ ਕੀਤਾ ਮੈਂ ਆਪਣੀ ਅਣਖ ਗੈਰਤ ਤੇ ਸਵੈਮਾਨਤਾ ਨਾਲ ਕੀਤਾ, ਚੜ੍ਹਦੀ ਕਲਾ ਨਾਲ ਕੀਤਾ।
ਠੀਕ। ਹੂੰ।
ਮੈਂ ਇਹਨਾਂ ਨੂੰ ਜੁੱਤੀਆਂ ਮਾਰੀਆਂ ਨੇ ਤੇ ਮੈਨੂੰ ਕੋਈ ਗਿਲਾ ਨਹੀਂ ਗਾ, ਮੈਂ ਚੜ੍ਹਦੀ ਕਲਾ 'ਚ ਹਾਂ।
ਇਹ ਠੀਕ ਹੈ। ਆਪਣੇ ਗੋਪਾਲ ਸਿੰਘ, ਆਪਣੇ ਬਲਵੰਤ ਸਿੰਘ ਜੀ, ਤੁਸੀਂ ਇਹ ਆਪਣੇ ਨੌਜਵਾਨ ਦਾ ਨਾਮ ਦੱਸਣਾ ਮ- ਮੁਨਾਸਬ ਸਮਝਦੇ ਹੋ ਜਾਂ ਕਿਵੇਂ?
ਤੇ ਭਾਈ ਗੁਰਦੇਵ ਸਿੰਘ, ਭਾਈ ਗੁਰਦੇਵ ਸਿੰਘ, ਪਿੰਡ ਕੈਰੋਂ ਦਾ ਭਾਈ ਗੁਰਦੇਵ ਸਿੰਘ ਨੌਜਵਾਨ ਚੜ੍ਹਦੀ ਕਲਾ ਵਾਲਾ ਸਿੰਘ ਆ।
ਠੀਕ।
ਤੇ ਇਹ ਸਾਡੇ ਨਾਲ ਹੀ ਮਾਨ ਸਾਹਿਬ ਦੇ ਨਾਲ ਪਾਰਟੀ ਨਾਲ ਵਿਚਰਦਾ, ਚੜ੍ਹਦੀ ਕਲਾ ਨਾਲ ਤੁਰਨ ਵਾਲਾ ਨੌਜਵਾਨ ਆ।
ਠੀਕ ਹੈ। ਤੇ ਹੁਣ ਇਹਦਾ ਅਹ, ਜਿੱਦਾਂ ਮਤਲਬ ਉਸ ਵੇਲੇ ਵੀ
ਤੇ ਤੇ ਹਰ ਥਾਂ ਕਰਕੇ ਕਾਇਮ ਆ ਬਿਲਕੁਲ, ਤੇ ਅਸੀਂ ਸਾਰੇ ਨਾਲ ਆ ਜੀ।
ਤੇ ਪੁਲਿਸ ਨੇ ਕੇਸ ਕੋਈ ਦਰਜ ਕੀਤਾ?
ਜੀ ਜੀ, ਸਾਨੂੰ ਪੁਲਿਸ ਨੇ ਦੱਸਿਆ ਕੁਝ ਨਹੀਂ, ਅਸੀਂ ਲੈ ਆਂਦਾ ਜੀ ਇੱਕ ਵਾਰੀ ਵੀ ਜੇ ਤੁਸੀਂ ਇਹਨਾਂ ਤੇ ਕੋਈ ਪਰਚਾ ਸਿੰਘ ਤੇ ਦਰਜ ਕੀਤਾ ਤੇ ਅਸੀਂ ਇੱਥੇ ਫਿਰ ਪੂਰਾ ਤੁਹਾਡਾ ਇੱਥੇ ਖਲਾਰਾ ਪਊਗਾ ਤੁਹਾਡੇ ਨਾਲ ਸਾਡਾ, ਤੇ ਸਾਡਾ ਸਿੰਘ ਅਸੀਂ ਅੰਦਰ ਨਹੀਂ ਜਾਣ ਦੇਣਾ।
ਹਾਂ,
ਫਿਰ ਅਸੀਂ ਉਹਨਾਂ ਨੇ ਕਹਿ ਤਾ ਜੀ ਤੁਸੀਂ ਚਲੋ ਲੈ ਜਾਓ ਫਿਰ ਆਪਦਾ ਸਿੰਘ। ਸਾਨੂੰ ਇਹ ਨੀ ਗਾ ਪਤਾ ਵੀ ਕੋਈ ਦੁਬਾਰਾ ਕੋਈ ਰਿਪੋਰਟ ਗਲਤ ਤਰੀਕੇ ਨਾਲ ਦਰਜ ਕਰਾਉਂਦੇ ਆ ਜਾਂ ਕੋਈ ਝੂਠਾ ਸੱਚਾ ਕਰਦੇ ਆ, ਤੇ ਜੇ ਇਦਾਂ ਦਾ ਕੋਈ ਉਹਨਾਂ ਨੇ ਕੀਤਾ ਤਾਂ ਡਟ ਕੇ ਖੜਾਂਗੇ, ਬਿਲਕੁਲ ਪਿੱਛੇ ਨਹੀਂ ਹਟਾਂਗੇ।
ਠੀਕ
ਆਪਦੇ ਸਿੰਘ ਦੀ ਅਸੀਂ ਕੰਡ ਨਹੀਂ ਹੋਣ ਲੱਗਣ ਦੇਣੀ।
ਠੀਕ।
ਜੋ ਕੀਤਾ ਸਿੰਘ ਨੇ ਕੀਤਾ, ਸਾਨੂੰ ਫਖਰ ਆ ਭਾਈ ਗੁਰਦੇਵ ਸਿੰਘ ਨੇ ਚੜ੍ਹਦੀ ਕਲਾ ਵਾਲਾ ਕਾਰਜ ਕੀਤਾ, ਉਹ ਸਾਡੇ ਨਾਲ ਆ, ਸਾਡੇ ਕੋਲ ਆ।
ਬਲਵੰਤ ਸਿੰਘ ਜੀ, ਜਿੱਦਾਂ ਕੋਈ ਉਸ ਵੇਲੇ ਦੀ ਵੀਡੀਓ ਵਗੈਰਾ ਵੀ ਬਣੀ ਜਾਂ ਨਹੀਂ?
ਨਹੀਂ ਜੀ, ਵੇਖੋ ਉਹਦੀ ਕੋਈ ਫੋਟੋ ਲਵਾਉਣ ਦੀ ਮਨਸ਼ਾ, ਕੋਈ ਚਾਅ ਸ਼ੌਂਕ ਨਹੀਂ ਸੀ ਉਹਦੇ ਮਨ 'ਚ, ਉਹਦੇ ਰੋਸ ਸੀ ਇੱਕ, ਉਹਨੇ ਆਪਦਾ ਰੋਸ ਦਾ ਪ੍ਰਗਟਾਵਾ ਕੀਤਾ। ਜੇ ਫੋਟੋ ਵਾਲਾ ਸਿੱਖ ਹੁੰਦਾ, ਫੋਟੋ ਸਿੱਖ ਨਹੀਂ ਸੀ ਅੱਜ ਵਾਲੇ ਸਾਡੇ ਵਾਲਿਆਂ ਵਾਂਗੂ, ਉਹਨੇ ਕੁਰਬਾਨੀ ਵਾਲਾ ਸੀ, ਉਹਨੇ ਕੁਰਬਾਨੀ ਕੀਤੀ ਆ, ਉਦੋਂ ਕਿਸੇ ਨੇ ਖਿੱਚੀ ਆ।
ਹੂੰ
ਉਹ ਜੇ ਕੋਈ ਫੋਟੋਆਂ ਉੱਤੇ ਵੀਡੀਓ ਬਣੀਆਂ ਤਾਂ ਹੈਗੀਆਂ, ਪਰ ਉਹ ਡਰਦੇ ਲੋਕ ਅਜੇ ਕਈ ਥੋੜੇ ਲੋਕ ਛੇਤੀ ਡਰ ਜਾਂਦੇ, ਉਹ ਕਿਸੇ ਨੇ ਵਾਇਰਲ ਨਹੀਂ ਕੀਤੀ। ਹੋ ਜਾਣਗੀਆਂ ਜੇ ਉੱਥੇ ਹੋਈਆਂ ਕਿਸੇ ਨੇ ਖਿੱਚੀਆਂ ਤੇ ਜ਼ਰੂਰ ਆ ਜਾਣਗੀਆਂ।
ਜਿੱਦਾਂ ਮੀਡੀਆ ਤਾਂ ਉੱਥੇ ਹੋਊਗਾ ਹੀ, ਜਦੋਂ ਏਦਾਂ ਇੰਨਾ ਇਕੱਠ ਹੁੰਦਾ ਵੀ ਮੀਡੀਆ ਵੀ ਤਾਂ ਉੱਥੇ ਹੋਊਗਾ ਤਾਂ।
ਹਾਂ ਹਾਂ ਹੁੰਦਾ ਹੀ ਆ ਮੀਡੀਆ ਉਹਨਾਂ ਨਾਲ, ਅਜੇ ਤੱਕ ਉਹਨਾਂ ਨੇ ਮੀਡੀਆ ਸਾਰਾ ਤੁਹਾਨੂੰ ਪਤਾ ਹੈ ਕੈਪਚਰ ਕੀਤਾ ਹੋਇਆ। ਅੱਜ ਕੱਲ੍ਹ ਮੀਡੀਆ ਕਿਹੜਾ ਵੀ ਇਦਾਂ ਦਾ ਹੀ ਉਹਨਾਂ ਦਾ ਜਿਹੜਾ ਨਾਲ ਉਹਨਾਂ ਦੇ ਤੁਰਿਆ ਫਿਰਦਾ ਸੀ, ਹੁਣ ਕੀਤਾ ਕਿਹੋ ਜਿਹਾ ਮੀਡੀਆ ਉਹਨਾਂ ਕੋਲੇ ਜੀ, ਪੀਟੀਸੀ ਵਗੈਰਾ ਤਾਂ ਵੈਸੇ ਵੀ ਉਹਨਾਂ ਦਾ ਹੁੰਦਾ ਉਹਨਾਂ ਦੇ ਨਾਲ ਉਹ।
ਤੇ ਮਤਲਬ ਇਹ ਨੌਜਵਾਨ ਗੁਰਦੇਵ ਸਿੰਘ ਨੇ ਇਹ ਕਿਹਾ ਵੀ ਜਿਹੜੀ ਵੀਹ ਸੌ ਪੰਦਰਾਂ ਦੇ ਵਿੱਚ ਬੇਅਦਬੀਆਂ ਹੋਈਆਂ ਤੇ ਉਸ ਤੋਂ ਬਾਅਦ ਜਿਹੜੀ ਅਕਾਲੀ ਸਰਕਾਰ, ਖਾਸ ਕਰਕੇ ਸੁਖਬੀਰ ਬਾਦਲ ਗ੍ਰਹਿ ਮੰਤਰੀ ਸੀਗੇ, ਤੇ ਇਹਨਾਂ ਨੇ ਇਨਸਾਫ ਨਹੀਂ ਦਿੱਤਾ ਸਿੱਖਾਂ ਨੂੰ ਸਹੀ, ਜਿਹੜਾ ਉਸ ਵੇਲੇ ਕੋਈ ਫੈਸਲਾ ਨਹੀਂ ਲੈ ਸਕੇ, ਉਸ ਰੋਸ ਵਜੋਂ ਜੁੱਤੀ ਮਾਰੀ ਹੈ।
ਜੀ ਜੀ ਬਿਲਕੁਲ ਜੀ, ਇਸ ਰੋਸ ਵਜੋਂ ਜੁੱਤੀ ਮਾਰੀ ਹੈ ਜੀ।
ਤੇ ਹੋਰ ਕੋਈ ਗੱਲ ਜਿੱਦਾਂ ਮੈਂ, ਕਿਉਂਕਿ ਕਾਫੀ ਸਾਨੂੰ ਵੀ ਫੋਨ ਆ ਰਿਹਾ ਹੈ ਵੀ ਇਹ ਗੱਲ ਜਿੱਦਾਂ ਮਤਲਬ ਕਿਉਂ ਹੋਈ ਹੈ, ਕਿੱਦਾਂ ਹੈ, ਤੇ ਕੋਈ ਬਾਹਰ ਸਿੱਖਾਂ ਨੂੰ ਕੋਈ ਕਹਿਣਾ ਚਾਹੁੰਦੇ ਆ ਜਾਂ ਮਤਲਬ ਮੀਡੀਆ ਦੇ ਵਿੱਚ ਆਪਣੇ ਵੱਲੋਂ ਕੋਈ ਵਿਚਾਰ ਦੇਣਾ ਚਾਹੁੰਦੇ ਆ?
ਅਸੀਂ ਜੀ ਹਾਂ ਜੀ, ਮੈਂ ਇਹ ਕਹਿਣਾ ਚਾਹਣਾ ਕਿ ਜਿਹੜੇ ਵਿਦੇਸ਼ਾਂ 'ਚ ਪਰਿਵਾਰ ਸਾਡੇ ਸਿੱਖ ਬੈਠੋ, ਆਪਣੇ ਪਰਿਵਾਰਾਂ ਨੂੰ ਅਪੀਲਾਂ ਕਰਨ ਵੀ ਜਿੱਥੇ ਵੀ ਇਹਨਾਂ ਦਾ ਕਾਫਲਾ ਨਿਕਲਦਾ ਲੰਘਦਾ, ਜਿੱਥੋਂ ਦੇ ਵੀ ਜਾਗਦੀ ਜ਼ਮੀਰ ਵਾਲੇ ਸਿੱਖ ਜਿਹੜੇ ਪਿੰਡਾਂ 'ਚ ਵੱਸਦੇ ਪੰਜਾਬੀ ਭਰਾ ਨੇ ਸਾਡੇ, ਚੜ੍ਹਦੀ ਕਲਾ ਵਾਲੇ ਸਿੰਘ ਨੇ, ਉਹ ਇਹਨਾਂ ਨੂੰ ਕਾਲੀਆਂ ਝੰਡੀਆਂ ਵਿਖਾਉਣ, ਇਹਨਾਂ ਨੂੰ ਗੋ ਬੈਕ ਦੇ ਨਾਰੇ ਲਾਉਣ ਵੀ ਪਿੱਛੇ ਮੁੜ ਜਾਓ, ਪਿਛਾਂਹ ਹਟੋ, ਇਹ ਪੰਜਾਬ ਸਾਡਾ, ਪੰਜਾਬੀਆਂ ਦਾ, ਸਿੱਖ ਸਰਦਾਰਾਂ ਦਾ।
ਹਾਂ।
ਇਹਨਾਂ ਨੇ ਅਕਾਲੀ ਦਲ ਤੇ ਕਬਜ਼ਾ ਕੀਤਾ ਹੋਇਆ ਸਾਡੇ ਤੇ, ਇਹਨਾਂ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕੀਤਾ ਹੋਇਆ, ਇਹਨਾਂ ਸਾਡੇ ਧਰਮ ਨੂੰ ਸੱਟ ਮਾਰੀ ਆ, ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੂੰ ਸੱਟਾਂ ਮਾਰੀਆਂ ਇਹਨਾਂ ਲੋਕਾਂ ਨੇ। ਇਹ ਜਿਹੜੇ ਲੋਕ ਆ, ਇਹ ਪੰਥ ਦੀਆਂ ਨੁਮਾਇੰਦਾ ਜਥੇਬੰਦੀਆਂ ਦੇ ਉੱਤੇ ਸੇਵਾ ਕਰਨ ਦੇ ਯੋਗ ਨਹੀਂ ਰਹੇ। ਬਾਦਲ ਪਰਿਵਾਰ ਨੂੰ ਲਾਂਭੇ ਕੀਤਾ ਜਾਵੇ ਤੇ ਪੰਥ ਚੜ੍ਹਦੀ ਕਲਾ ਨਾਲ ਅੱਗੇ ਵਧ ਸਕੂਗਾ। ਜਿੰਨਾ ਚਿਰ ਇਹ ਪਰਿਵਾਰ ਇੱਥੇ ਕਾਬਜ਼ ਰਹੂਗਾ, ਇਹ ਪੰਥ ਦਾ ਨੁਕਸਾਨ ਕਰਦਾ ਰਹੂਗਾ। ਮੈਂ ਤਾਂ ਇਹੀ ਬੇਨਤੀ ਕਰਦਾ ਕਿ ਸਾਰੇ ਵੱਧ ਚੜ੍ਹ ਕੇ ਅਪੀਲਾਂ ਕਰੋ ਕਿ ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿੱਤਾ ਜਾਵੇ, ਇਹਨਾਂ ਨੂੰ ਧੱਕ ਕੇ ਪਿੰਡਾਂ ਤੋਂ ਬਾਹਰ ਕਰ ਦਿੱਤਾ ਜਾਵੇ, ਉਹਨਾਂ ਨੂੰ ਆਪਣੇ ਘਰਾਂ 'ਚ ਬੈਠਣ ਜਾ ਕੇ।
ਇਹ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ, ਉਹਨਾਂ ਦਾ ਪ੍ਰੋਗਰਾਮ ਵੀ ਹੋ ਰਿਹਾ, ਤੁਸੀਂ ਵੀ ਉਹਦੇ ਵਿੱਚ ਸ਼ਾਮਲ ਆ, ਤੇ ਉਹ ਕੀ ਉਹਦੇ ਬਾਰੇ ਵੀ ਕੋਈ ਸੁਨੇਹਾ ਦੇਣਾ ਚਾਹੁੰਦੇ ਪੰਜਾਬ ਦੇ ਲੋਕਾਂ ਨੂੰ ਤੇ ਬਾਹਰ ਵਿਦੇਸ਼ਾਂ ਵਿੱਚ?
ਹਾਂਜੀ, ਮੈਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਜੀ, ਚੜ੍ਹਦੀ ਕਲਾ ਦੇ ਨਾਲ ਖਾਲਸਾ ਪੰਥ ਜਿਹੜਾ ਵੀਰਾਂ ਘੱਤ ਕੇ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਦੀ ਸ਼ਹਾਦਤ ਦੇ ਵਿੱਚ ਜਿਹੜੇ ਮਿੱਥੇ ਟੀਚੇ ਨੇ, ਮਿੱਥੇ ਪ੍ਰੋਗਰਾਮ, ਜਿਵੇਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ ਤੇ ਉਹ ਸਾਰੀ ਇੱਕ ਜਿਹੜੀ ਪੰਥਕ ਜਥੇਬੰਦੀਆਂ ਦੀ ਕੌਂਸਲ ਬਣੀ ਹੋਈ ਆ, ਉਹ ਜਿਵੇਂ ਤੁਰੀ ਹੋਈ ਆ, ਸਾਰੀਆਂ ਜਥੇਬੰਦੀਆਂ ਚੜ੍ਹਦੀ ਕਲਾ ਨਾਲ ਉਹਦੇ ਵਿੱਚ ਸਮਰਥਨ ਕਰਨ ਔਰ ਵੱਧ ਚੜ੍ਹ ਕੇ ਸ਼ਾਮਲ ਹੋਣ। ਕੱਲ੍ਹ ਨੂੰ ਦਸ ਤਰੀਕ ਦੇ ਉੱਤੇ ਉੱਥੇ ਵੀਰਾਂ ਘੱਤ ਕੇ ਪਹੁੰਚੋ ਔਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਦੀ ਕੌਂਕੇ ਦੀ ਸ਼ਹਾਦਤ ਨੂੰ, ਉਹਨਾਂ ਦੇ ਕੇਸ ਨੂੰ ਵੀ ਇਸ ਬਾਦਲ ਪਰਿਵਾਰ ਨੇ ਨੱਪ ਕੇ ਰੱਖ ਛੱਡਿਆ ਅੱਜ ਤੱਕ। ਜਿੰਨਾ ਚਿਰ ਇਹਨਾਂ ਦੀ ਸਰਕਾਰ ਰਹੀ, ਇਹਨਾਂ ਨੇ ਫਾਈਲਾਂ ਨਹੀਂ ਖੋਲੀਆਂ। ਇਹ ਉਹਦੇ ਵੀ ਦੋਸ਼ੀ ਨੇ ਤੇ ਇਹਨਾਂ ਨੂੰ ਕਦੀ ਵੀ ਪੰਥ ਮਾਫ ਨਹੀਂ ਕਰੂਗਾ। ਇਹਨਾਂ ਨੇ ਆਪਦੇ ਉਹ ਸਵਰਨ ਘੋਟਣੇ ਵਰਗਿਆਂ ਨੂੰ ਬਚਾਇਆ, ਇਹਨਾਂ ਨੇ ਸੈਣੀ ਵਰਗਿਆਂ ਨੂੰ ਬਚਾਇਆ, ਇਹ ਸਾਰੇ ਕਾਸੇ ਦੇ ਇਹ ਦੋਸ਼ੀ ਨੇ। ਕਾਂਗਰਸ ਜ਼ਾਲਮ ਸਰਕਾਰ ਦੋਸ਼ੀ ਆ। ਇਹਦੇ ਚ ਮੌਜੂਦਾ ਸਰਕਾਰਾਂ ਜੇ ਉਹ ਕੇਸ ਭਾਈ ਸਿੰਘ ਸਾਹਿਬ ਕੌਂਕੇ ਸਾਹਿਬ ਦੇ ਕੇਸ ਨੂੰ ਨਹੀਂ ਸਰਕਾਰਾਂ ਹੁਣ ਆਪ ਵਾਲਿਆਂ ਦੀ ਸਰਕਾਰ ਨਹੀਂ ਕਰੂਗੀ ਤੇ ਅਸੀਂ ਇਹਨਾਂ ਦਾ ਵੀ ਡਟ ਕੇ ਵਿਰੋਧ ਕਰਾਂਗੇ। ਔਰ ਹਾਲ ਦੀ ਘੜੀ ਅਸੀਂ ਇਹਨਾਂ ਨੂੰ ਅਪੀਲ ਕਰਦੇ ਹਾਂ, ਸਾਰਾ ਪੰਥ ਕੱਲ੍ਹ ਨੂੰ ਅਪੀਲ ਕਰੂਗਾ ਕਿ ਉਹਨਾਂ ਦੀ ਕੇਸ ਦੀ, ਭਾਈ ਸਿੰਘ ਸਾਹਿਬ ਕੌਂਕੇ ਸਾਹਿਬ ਦੇ ਕੇਸ ਦੀ ਜਿਹੜੀ ਫਾਈਲ ਖੁੱਲੇ ਦੁਬਾਰਾ ਤੇ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ।
ਬਹੁਤ ਬਹੁਤ ਧੰਨਵਾਦ ਜੀ ਇਹ ਆਪਣੇ ਬਲਵੰਤ ਸਿੰਘ ਜੀ, ਤੁਸੀਂ ਟਾਈਮ ਦਿੱਤਾ, ਮਿਹਰਬਾਨੀ ਜੀ। ਫਿਰ ਜ਼ਰੂਰ ਮਿਲਾਂਗੇ ਅਗਲੇ ਪ੍ਰੋਗਰਾਮ ਵਿੱਚ। ਧੰਨਵਾਦ।